ਮੋਟਰਸਾਈਕਲ ਤੇ ਸਵਾਰ ਹੋ ਕੇ ਦੋ ਸਕੇ ਭਰਾਵਾਂ ਉੱਪਰ ਦਰਖਤ ਦਾ ਟਾਣਾ ਡਿੱਗਣ ਦੇ ਕਾਰਨ ਵਾਪਰੇ ਸ਼ਰਖਾ ਹਾਸੇ 'ਚ ਦੋਨਾਂ ਭਰਾਵਾਂ ਦੀ ਹੋਈ ਮੌਤ। ਆਪਣੀ ਭੈਣ ਦੇ ਭੋਗ ਤੇ ਜਾ ਰਹੇ ਸਨ ਦੋਨੋਂ ਭਰਾ। ਗੁਰਦਾਸਪੁਰ ਦੇ ਪਿੰਡ ਬੱਬੇ ਵਾਲੀ ਨੇੜੇ ਵਾਪਰਿਆ ਦਰਦਨਾਕ ਸੜਕ ਹਾਦਸਾ ਮੋਟਰਸਾਈਕਲ ਤੇ ਜਾ ਰਹੇ ਦੋ ਸਕੇ ਭਰਾਵਾਂ ਦੇ ਉੱਪਰ ਡਿੱਗਾ ਸਫੇਦਾ। ਸਫੇਦਾ ਡਿੱਗਣ ਦੇ ਨਾਲ ਦੋਨਾਂ ਭਰਾਵਾਂ ਦੀ ਮਕ ਤੇ ਮੌਤ ਹੋ ਗਈ। ਗਰਮੀਤ ਸਿੰਘਾ ਪਿੰਡ ਵਾਸੀ ਸ਼ੂਰਕਲਾ ਉਹ ਜਾਣ ਨੇ ਖਾਰੇ ਤੇ ਆਉਂਦਿਆ ਰਸਤੇ ਵਿੱਚ ਐਕਸੀਡੈਂਟ ਹੋ ਗਿਆ ਸਾਨੂੰ ਪਤਾ ਲੱਗਾ ਆਈ ਮੌਕੇ ਤੇ ਆਈਆਂ ਪਰ ਇੱਥੇ ਹੋਰ ਵੀ ਜਿਹੜਾ ਸਮਾਨ ਪਿਆ ਵਾ ਤੇ ਉਹ ਕਹਿੰਦੇ ਟੈਣਾ ਵੱਜ ਕੇ ਡੇਗਾ ਅਸੀਂ ਜਿਹੜੀ ਆ ਪੂਰੀ ਆਪਣੀ ਜਾਣਕਾਰੀ ਕਰਾਉਣੀ ਚਾਹੁੰਦੇ ਆ ਕਿ ਇਹ ਜਿਹੜਾ ਵਾ ਕੀ ਇਹਨੇ ਨਾ ਪਾਣਾ ਵਰਤਿਆ ਵਾ ਫਿਰ ਅਸੀਂ ਜਿਹੜਾ ਅਗਲੀ ਕਾਰਵਾਈ ਜਿਹੜੀ ਹੋਏਗੀ ਫਿਰ ਅਸੀਂ ਜਾ ਰਹੇ ਨੇ ਖਾਰੇ ਕਾਦੀ ਮਿਰਜੀਆਂ ਕਾਦੀਆਂ ਮਿਰਜਾਂ ਲਾ ਕੇ ਖਾਰਾ ਵਾ ਹਾਂਜੀ ਇਹ ਗੱਲ ਹੈ ਕਰੀਬ 12:00 ਵਜੇ ਦੇ 10 ਮਿੰਟ ਪਹਿਲਾਂ ਕਾਲ ਆਈ ਪਨੋਰਮ ਤੋਂ ਕਿ ਬਿਆਲ ਦੇ ਲਾਗੇ ਪੰਪ ਲਾਗੇ ਇੱਕ ਐਕਸੀਡੈਂਟ ਹੋਇਆ ਹੈ ਜਿੱਥੇ ਮੌਕੇ ਤੇ ਪਹੁੰਚ ਪਹੁੰਚ ਕੇ ਦੇਖਿਆ ਜਿੱਥੇ ਦੋ ਬੰਦਿਆਂ ਦੀ ਡੈਥ ਹੋ ਚੁੱਕੀ ਜਿਹੜੇ ਕਿ ਜਿਸ ਦਾ ਨਾਮ ਇੱਕ ਦਾ ਨਾਮ ਬਲਕਾਰ ਸਿੰਘ ਗੁਰਮੇਦ ਸਿੰਘ ਸਨ ਆਫ ਬੂਰ ਸਿੰਘ ਦੋਵੇਂ ਵਾਸੀ ਸਹੂਰ ਦਰਾਂਗੇ ਲਾਗੇ ਪੈਂਦਾ ਇਹਨਾਂ ਦਾ ਜੀ ਤੇ ਹੁਣ ਥਾਣੇ ਵਾਲਿਆਂ ਨੇ ਸੂਚਨਾ ਕਰ ਦਿੱਤਾ ਗਿਆ ਕਾਨੂੰਨੀ ਕਾਰਵਾਈ ਕਰਨ ਤੋਂ ਬਾਅਦ ਅੱਗੇ ਦੀ ਕਾਰਵਾਈ ਹੋਏਗੀ ਜੀ ਦੋਹੇ ਭਰਾ ਸੀਗੇ ਦੋਹੇ ਸਕੇ ਭਰਾ ਹੀ ਜੀ ਤੱਕ ਭੋਗ ਤੇ ਜਾ ਰਹੇ ਕਿਤੇ ਆਪਣੇ ਪਿੰਡ ਆਪਣੇ ਪਿੰਡ ਦੇ ਪਿੰਡ ਇਥੇ ਠਾਣੇ ਵਾਲ ਕਹਿੰਦੇ ਇੱਥੇ ਜਾ ਰਹੇ ਭੋਗ ਤੇ ਠਾਣੇ ਵਾਲ ਪਿੰਡ ਭੋਗ ਤੇ ਜਾ ਰਹੇ ਸੀ ਜੀ ਰੈਣ ਵਾਲੇ ਕਿਹਨਾਂ ਦੇ ਰੈਣ ਵਾਲੇ ਸਹੂਰ ਪਿੰਡ ਆ ਜੀ ਦਰਾਂਗੜ ਲੱਗੇ ਕੀ ਕੰਮ ਕਰ ਕਰਦੇ ਕਿੰਨੀ ਕਿੰਨੀ ਉਮਰ ਵਾਂ ਖੇਤੀਬਾੜੀ ਦਾ ਕੰਮ ਕਰਦਾ ਕਰੀਬ 60 ਸਾਲ ਦੇ ਕਰੀਬ ਉਮਰ ਆ ਇਹਨਾਂ ਦੀ ਕਰਦੇ ਕੰਮ ਕਰਦੇ ਦੋਹੇ ਸਕੇ ਪਰ ਆ ਆਡਰ ਨੂੰ ਮੁੱਖ ਮੁੱਖ ਤੋਂ ਥਾਣਾ ਸੱਚ ਆ ਗਏ ਨੇ ਅਗਲੀ ਕਾਰਵਾਈ ਉਹਨਾਂ ਨੇ ਕਰਨੀ ਹੈ ਤੇ ਐਸਾ ਸਭ ਸਾਡਾ ਮੌਕੇ ਤੇ ਪਹੁੰਚ ਦਾ ਟਾਈਮ ਕਮ ਹੈ ਉਹ ਆ ਗਏ ਆ ਅਗਲੀ ਕਰਵਾਏ ਠਾਣੇ ਵਾਲੇ ਕਰਨਗੇ ਜੀ ਜੇ ਜੱਗ ਹਾਂਜੀ ਇਹ ਡੱਡ ਬਟੀਆਂ ਉਹ ਸਵੇਰ ਵਾਲਾ ਘਟ ਲੈ ਕੇ ਜਾਣਗੇ ਥੇਨਾਲ ਪੋਰਟ ਮਾਰਨ ਤੋਂ ਬਾਅਦ ਫਿਰ ਹਾਂਜੀ ਅੱਜ ਭਰਾ ਪਹੁੰਚ ਗਿਆ ਲਾ ਕੇ ਆੜ ਗਾੜ ਸਾਰੇ ਆ ਗਏ ਜਿੰਨੇ ਆ ਗਏ ਉਹਨਾਂ ਦੇ